ਬੀਤੇ ਸਮੇਂ ਫਿਰ ਇੱਕ ਟਿੱਪਣੀ ਕੀਤੀ ਹੈ ਤੇ ਚਰਚਾਵਾਂ ਦਾ ਵਿਸ਼ਾ ਬਣੇ ਹੋਏ ਨੇ। ਦੱਸ ਦਈਏ ਕਿ ਐਸਸੀ ਕਮਿਸ਼ਨ ਦੇ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਰਹਿ ਚੁੱਕੇ ਸਰਦਾਰ ਬੂਟਾ ਸਿੰਘ ਤੇ ਟਿੱਪਣੀ ਕਰਨ ਤੋਂ ਬਾਅਦ ਐਸਸੀ ਭਾਈਚਾਰੇ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਐਸਸੀ ਕਮਿਸ਼ਨ ਦੇ ਵੱਲੋਂ ਰਾਜਾ ਵੜਿੰਗ ਨੂੰ ਤਲਬ ਤਾਂ ਕਰ ਲਿਆ ਗਿਆ ਏ, ਪਰ ਐਸਸੀ ਭਾਈਚਾਰੇ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਮੇਰੇ ਨਾਲ ਐਸਸੀ ਭਾਈਚਾਰੇ ਦੇ ਆਗੂ ਮੌਜੂਦ ਨੇ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਸਰ, ਰਾਜਾ ਵੜਿੰਗ ਦੇ ਵੱਲੋਂ ਜਿਹੜਾ ਟਿੱਪਣੀ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਟਿੱਪਣੀ ਕੀਤੀ ਗਈ ਹੈ ਔਰ ਕੀ ਐਸਸੀ ਭਾਈਚਾਰੇ ਦੇ ਵੱਲੋਂ ਜਿਹੜਾ ਇਸ ਦੇ ਬਾਬਤ ਐਕਸ਼ਨ ਲਿਆ ਜਾ ਰਿਹਾ ਹੈ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਕਸ਼ਨ ਕੌਮ ਦੇ ਸਾਡਾ ਇੱਕ ਐਸਸੀ ਕਮਿਸ਼ਨ ਹੈ ਐਕਸ਼ਨ ਤਾਂ ਉਹੀ ਲਊਗਾ, ਪਰ ਸਾਡੀ ਉਹਨਾਂ ਤੱਕ ਅਪੀਲ ਹੈ ਕਿ ਜਿਹੜਾ ਇਹ ਦੁੱਖ ਸਾਡੇ ਮਨਾਂ ਨੂੰ ਠੇਸ ਪਹੁੰਚਾਈ ਹੈ, ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ, ਤੂੰ ਕਾਹਦਾ ਰਾਜਾ ਹੈ?
ਜੀ,
ਤੈਨੂੰ ਪਤਾ ਹੀ ਨਹੀਂ ਵੀ ਪਰਜਾਂ ਦੇ ਨਾਲ ਵਿਹਾਰ ਕੀ ਹੁੰਦਾ ਹੈ।
ਹੂੰ
ਇੱਕ ਐਸਸੀ ਸਮਾਜ, ਦਲਿਤ ਸਮਾਜ, ਭਾਈਚਾਰੇ ਦੀਆਂ ਵੋਟਾਂ ਲੈਣ ਵਾਲਾ ਤੂੰ ਅੱਜ ਤੂੰ ਉਸੇ ਨੂੰ ਕਲੋਲ ਕਰ ਰਿਹਾ, ਰੰਗ ਦੱਸ ਰਿਹਾ, ਪੱਠੇ ਪਾਉਣੇ ਦੱਸ ਰਿਹਾ, ਨੰਗੇ ਪੈਰ ਦੱਸ ਰਿਹਾ ਉਹਨਾਂ ਨੂੰ। ਅੱਜ ਇੱਕ ਜਿਹੜੇ ਹਾਲਾਤ ਨੇ, ਤਰਨ ਤਾਰਨ ਦੀ ਜਿਮਨੀ ਚੋਣ ਚੱਲ ਰਹੀ ਹੈ
ਜੀ,
ਮੇਰੀ ਬੇਨਤੀ ਹੈ, ਜਿਹੜਾ ਤੁਸੀਂ ਹੁਣੇ ਮੈਨੂੰ ਰਿਪੋਰਟਰ ਸਾਹਿਬ ਤੁਸੀਂ ਕਹਿ ਰਹੇ ਨਾ ਵੀ ਉਹਦੇ ਤੇ ਕੀ ਐਕਸ਼ਨ, ਐਕਸ਼ਨ ਉੱਥੇ ਲੋਕ ਲੈਣਗੇ, ਐਸਸੀ ਸਮਾਜ ਦੇ ਲੋਕ ਲੈਣਗੇ।
ਹੂੰ
ਇਹਦਾ ਜਿਹੜਾ ਰੰਗ ਇਹਦੇ ਕਾਲੇ ਨੂੰ ਪਸੰਦ ਨਹੀਂ ਨਾ, ਟਿੱਪਣੀ ਕਰਦਾ ਹੈ, ਇਹਨੂੰ ਚਿੱਟਾ ਰੰਗ ਕਰਕੇ ਵਿਖਾਉਣਾ, ਇਹਦੇ ਪੀਪੇ ਖਾਲੀ ਕੱਢਣੇ ਉੱਥੇ।
ਤੁਹਾਨੂੰ ਲੱਗਦਾ ਨਹੀਂ ਕਿ ਟਿੱਪਣੀਆਂ ਕਰਕੇ ਚਰਚਾਵਾਂ 'ਚ ਰਹਿਣ ਦਾ ਜਿਹੜਾ ਜਨੂੰਨ ਕਹਿ ਸਕਦੇ ਹੋ ਜਾਂ ਕੋਈ ਹੋਰ ਕਾਰਨ ਹੋ ਸਕਦਾ ਹੈ?
ਕਾਰਨ ਨਹੀਂ, ਇਹ ਇੱਕ ਫੇਮ ਹੈ, ਫੇਮ ਲੈਂਦੀ ਹੁੰਦੀ ਹੈ। ਇਹ ਸ਼ਬਦ ਮੇਰੇ ਮੂੰਹ ਚੋਂ ਬਹੁਤ ਗੰਦੇ ਨਿਕਲਣ ਵਾਲੇ ਆ, ਪਰ ਮੈਂ ਮਰਿਆਦਾ ਦੀ ਅਸੀਂ ਰੱਖਾਂਗੇ। ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਨਾ ਮੈਂ ਨਹੀਂ ਕਹੂੰਗਾ, ਪਰ ਜੋ ਇਹਦੀਆਂ ਫੇਮਾਂ ਵਾਲੀਆਂ ਗੁੜਤੀਆਂ ਹੈ, ਅੱਗੇ ਇਹ ਭੇਡਾਂ ਦੀਆਂ ਮੀਂਗਣਾ ਵੇਚਦਾ ਸੀਗਾ, ਫਿਰ ਉਸ ਤੋਂ ਬਾਅਦ ਕੁਝ ਹੋਰ ਵੀ ਇਹਨੇ ਸ਼ਬਦ ਦੋ ਤਿੰਨ ਵਾਰੀ ਬੋਲੇ ਆ ਤੜਾਕੀਆਂ ਬੰਨਦਾ ਸੀਗਾ ਇਲੈਕਸ਼ਨਾਂ ਦੇ ਵਿੱਚ, ਇਹ ਬੋਲਦਾ ਹੈ ਆਹ ਮੀਂਗਣਾ ਵੇਚੋ ਤੁਸੀਂ, ਮੀਂਗਣਾ ਦੇ ਵਿੱਚ ਪਾਊਡਰ ਬਣੇਗਾ, ਅਮਰੀਕਾ ਜਾਊਗਾ, ਆਲੂ ਇੱਕ ਮਸ਼ੀਨ ਤੋਂ ਪਾਓ, ਦੂਜੀ ਦੇ ਵਿੱਚ ਸੋਨਾ ਨਿਕਲੂਗਾ।
ਜੀ, ਹੂੰ ਜੀ, ਹੂੰ
ਇਹ ਤੜਾਕੀਆਂ ਬੰਨਣ ਵਾਲੇ ਅਸ਼ਵਨੀ ਦੇ ਉੱਥੇ ਇਲੈਕਸ਼ਨ ਦੇ ਵਿੱਚ ਵੀ ਬੋਲਿਆ ਸੀਗਾ ਇਹ। ਅੱਜ ਇਹਨੇ ਇੱਕ ਨਵਾਂ ਹੀ ਪਿਰਤ ਪਾ ਦਿੱਤੀ ਹੈ ਕਿ ਰੰਗਾਂ ਨੂੰ ਪਰਖਣ ਲੱਗ ਗਿਆ। ਉਹ ਦਲਿਤ ਸਮਾਜ ਦੇ ਰੰਗ ਬਹੁਤ ਪਿਆਰੇ ਹੁੰਦੇ, ਰੰਗ ਦੋ ਹੀ ਹੈ, ਤੇ ਅੱਜ ਕੱਲ੍ਹ ਜਿਹੜੇ ਲੋਕ ਆ ਨਾ, ਉਹ ਕਾਲੇ ਰੰਗਾਂ ਨੂੰ ਬਹੁਤ ਪਸੰਦ ਕਰਦੇ, ਤੈਨੂੰ ਮਾੜੇ ਲੱਗਦੇ ਆ।
ਜਿਸ ਸਰਦਾਰ ਬੂਟਾ ਸਿੰਘ ਸਾਬਕਾ ਗ੍ਰਹਿ ਮੰਤਰੀ ਦੇ ਬਾਰੇ ਟਿੱਪਣੀ ਕਰਦੇ ਹੋਏ ਨਜ਼ਰ ਆ ਰਹੇ ਹੈ, ਉਹ ਤਾਂ ਉਹਨਾਂ ਦੀ ਪਾਰਟੀ ਦੀ ਗ੍ਰਹਿ ਮੰਤਰੀ ਹੋਈ ਹੈ ਤੇ ਪਾਰਟੀ ਦੇ ਵੱਲੋਂ ਜਿਹੜੇ ਆ ਉਹ ਬਣਾਏ ਗਏ ਆ, ਲੋਕਾਂ ਦੇ ਦੁਆਰਾ ਚੁਣੇ ਗਏ ਆ, ਤਾਂ ਫਿਰ ਆਪਦੀ ਪਾਰਟੀ ਤੇ ਇਸ ਤਰ੍ਹਾਂ ਦੀ ਟਿੱਪਣੀ ਕਰ ਦੇਣਾ ਕਿੰਨਾ ਕੁ ਇਸ ਨੂੰ ਚੰਗਾ ਸਮਝਦੇ ਹੋ?
ਇਹ ਤਾਂ ਹੁਣ ਉਹਨਾਂ ਦੀ ਪਾਰਟੀ ਵਾਲੇ ਦੱਸ ਸਕਦੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਵੇਰਕਾ ਸਾਹਿਬ ਵਾਲਮੀਕ ਸਮਾਜ ਤੋਂ, ਮੈਂ ਤਾਂ ਉਹਨਾਂ ਨੂੰ ਬੇਨਤੀ ਕਰਦਾ, ਤੁਸੀਂ ਇੱਕ ਮਿੰਟ ਮਿੰਟ ਤੇ ਲਾਈਵ ਹੁੰਨੇ ਹੋ, ਅੱਜ ਕਿਉਂ ਨਹੀਂ ਬੋਲ ਰਹੇਗੇ?
ਹੂੰ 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 ਹੂੰ
ਆਪਣੀ ਬੇਇੱਜ਼ਤੀ ਖੁਦ ਕਰਵਾ ਰਹੇ ਹੋ।
ਹੂੰ
ਇੱਕ ਹੰਕਾਰੀ ਜਨਰਲ ਕੈਟਾਗਰੀ ਦਾ ਜੱਟ ਜੇ ਤੁਹਾਨੂੰ ਇਸ ਬੋਲੇਗਾ ਤੇ ਤੁਸੀਂ ਆਪਣਾ ਮਜ਼ਾਕ ਖੁਦ ਉਡਵਾ ਰਹੇ ਹੋ। ਮੈਂ ਹੋਰ ਸ਼ਬਦ ਤਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਮੈਂ ਤਾਂ ਉਹਨਾਂ ਦੇ ਲੋਕਾਂ ਨੂੰ ਕਹਾਂਗਾ, ਉਹਨਾਂ ਦੀ ਪਾਰਟੀ ਦੇ ਲੀਡਰਾਂ ਨੂੰ ਕਹਾਂਗਾ, ਤੁਸੀਂ ਜਵਾਬ ਲਓ ਇਹਦੇ ਕੋਲੋਂ।
ਲੱਗਦਾ ਤੁਹਾਨੂੰ ਕਿ ਲੱਗਦਾ ਤੁਹਾਨੂੰ ਕਿ ਇਸ ਦਾ ਜਿਹੜਾ ਪ੍ਰਭਾਵ ਉਹ ਤਰਨਤਾਰਨ ਦੀ ਜਿਮਨੀ ਚੋਣਾਂ ਤੇ ਵੀ ਪਏਗਾ?
ਮੈਂ ਤਾਂ ਬੇਨਤੀ ਕਰਦਾ ਸਮਾਜ ਨੂੰ, ਇਹਨਾਂ ਨੂੰ ਘਰੇ ਨਾ ਵਾੜੋ, ਰਾਜੇ ਵੜਿੰਗ ਨੂੰ, ਜਿਹੜਾ ਵੀ ਇਹਦੇ ਨਾਲ ਆ ਉਹਨਾਂ ਨੂੰ ਘਰੇ ਨਾ ਵਾੜੋ, ਇਹਨਾਂ ਨੂੰ ਪਾਣੀ ਨਾ ਪਿਆਓ, ਇਹਨਾਂ ਨੂੰ ਜੁੱਤੀਆਂ ਵਿਖਾਓ, ਇਹਨਾਂ ਨੂੰ ਕਾਲੇ ਰੰਗ ਦੇ ਡੱਬੇ ਵਿਖਾਓ। ਆਹ ਕਾਲਾ ਰੰਗ ਹੈ ਇੱਧਰ ਸਾਡੇ ਘਰਾਂ ਦਾ, ਉਹਨਾਂ ਦੇ ਘਰਾਂ ਦੇ ਅੱਗੇ ਕਾਲੇ ਅੱਖਰ ਲਿਖ ਕੇ ਲਾ ਦਿਓ ਵੀ ਕਾਲੇ ਰੰਗ ਵਾਲੇ ਆ।
ਤਾਂ ਬਿਲਕੁਲ ਜਿਹੜੇ ਐਸੀ ਭਾਈਚਾਰੇ ਦੇ ਨਾਲ ਗੱਲਬਾਤ ਕਰ ਰਹੇ ਹਾਂ, ਇੱਥੇ ਵੱਡੀ ਗਿਣਤੀ ਦੇ ਵਿੱਚ ਆਗੂ ਖੜੇ ਹੈ ਔਰ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਕਾਲੇ ਰੰਗ ਦੇ ਉੱਪਰ ਟਿੱਪਣੀ ਕੀਤੀ ਗਈ ਹੈ ਕਿ ਪੱਠੇ ਪਾਉਂਦਾ ਸੀ। ਸਾਡੇ ਨਾਲ ਸਰਦਾਰ ਸਾਹਿਬ ਜੀ ਮੌਜੂਦ ਨੇ। ਸਰਦਾਰ ਸਾਹਿਬ, ਜੋ ਅਮਰਿੰਦਰ ਸਿੰਘ ਰਾਜੇ ਵੜਿੰਗ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ ਕਾਲੇ ਰੰਗ ਨੂੰ ਲੈ ਕੇ, ਪੱਠੇ ਪਾਉਣ ਨੂੰ ਲੈ ਕੇ, ਕੀ ਤੁਹਾਨੂੰ ਕੀ ਲੱਗਦਾ ਹੈ ਕਿ ਜਾਇਜ਼ ਹੈ?
ਬਿਲਕੁਲ ਗਲਤ ਹੈ। ਜੇਕਰ ਸਾਡਾ ਸਮਾਜ ਨਾ ਹੋਵੇ ਤਾਂ ਮੈਂ ਤਾਂ ਇਹ ਕਹੂੰਗਾ ਵੀ ਸਾਡੇ ਦੇਸ਼ ਦੀ ਤਰੱਕੀ ਨਹੀਂ ਹੋ ਸਕਦੀ।
ਹੂੰ
ਸਾਡਾ ਸਮਾਜ ਹੀ ਹਰ ਪਾਸੇ ਕੰਮ ਕਰਦਾ।
ਹੂੰ
ਇਹੋ ਜਿਹੇ ਲੋਕ ਤਾਂ ਵਿਹਲੜ ਹੈ,
ਹੂੰ
ਕੰਮ ਅਸੀਂ ਕਰਦੇ ਹਾਂ।
ਹੂੰ ਲੱਗਦਾ ਨਹੀਂ ਕਿ ਹਰ ਵਾਰ ਇਸ ਤਰ੍ਹਾਂ ਦੀਆਂ ਪੁੱਠੀਆਂ ਸਿੱਧੀਆਂ ਟਿੱਪਣੀਆਂ ਕਰਕੇ ਚਰਚਾਵਾਂ 'ਚ ਰਹਿਣ ਦਾ ਜਿਹੜਾ ਉਹ ਵਿਸ਼ਾ ਬਣ ਸਕਦਾ?
ਪਰਮਾਤਮਾ ਇਹਨਾਂ ਨੂੰ ਸਮਾਪਤੀ ਬਖਸ਼ੇ, ਇਹੋ ਜਿਹੇ ਮੁੱਦੇ ਨਾ ਹੀ ਉਠਾਏ ਜਾਣ, ਬੈਸਟ ਹੈ।
ਤਾਂ ਕਿਸ ਤਰ੍ਹਾਂ ਦਾ ਜਿਹੜਾ ਤੁਹਾਡਾ ਐਸੀ ਭਾਈਚਾਰੇ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕਾਲ ਦਿੱਤੀ ਜਾ ਰਹੀ ਹੈ, ਅੱਗੇ ਦੀ ਕੀ ਰਣਨੀਤੀ ਹੈ?
ਅਸੀਂ ਤਾਂ ਐਸਸੀ ਸਮਾ ਆਪਣਾ ਐਸਸੀ ਕਮਿਸ਼ਨ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਹਨਾਂ ਤੇ ਐਕਸ਼ਨ ਲਿਆ ਜਾਵੇ।
ਜੀ ਜੀ
ਜੇਕਰ ਐਕਸ਼ਨ ਨਹੀਂ ਲੈਂਦੇ ਤਾਂ ਫਿਰ ਅਸੀਂ ਬਹੁਤ ਵੱਡੀ ਕਾਲ ਦੇਵਾਂਗੇ।
ਜੀ। ਜਿਹੜਾ ਐਸੀ ਕਮਿਸ਼ਨ ਦੇ ਵੱਲੋਂ ਤਲਬ ਵੀ ਕਰ ਲਿਆ ਗਿਆ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ, ਹੁਣੇ ਹੁਣੇ ਖਬਰ ਜਿਹੜੀ ਹੈ ਉਹ ਚੱਲ ਵੀ ਰਹੀ ਹੈ, ਦੇਖ ਵੀ ਰਹੇ ਆ, ਤੁਸੀਂ ਵੀ ਦੇਖੀ ਹੈ।
ਹਾਂਜੀ,
ਰਾਜੇ ਵੜਿੰਗ ਦੇ ਵੱਲੋਂ ਜਿਹੜਾ ਹੈ ਇਹ ਟਿੱਪਣੀ ਕਰਨਾ, ਹੁਣ ਐਸੀ ਕਮਿਸ਼ਨ ਨੇ ਜਿਹੜਾ ਤਲਬ ਕੀਤਾ ਗਿਆ ਹੈ, ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲੇ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ, ਜੈ ਭੀਮ, ਜੈ ਸੰਵਿਧਾਨ।
ਵਾਹਿਗੁਰੂ ਜੀ ਕੀ ਫਤਿਹ ਜੀ।
ਤਲਬ ਤਾਂ ਉਹਨੂੰ ਕਰ ਲਿਆ ਗਿਆ ਹੈ, ਲੇਕਿਨ ਜੋ ਉਹਨਾਂ ਨੇ ਇਹ ਗੱਲ ਕਹੀ ਹੈ ਨਾ ਕਾਲੇ ਰੰਗ ਦਾ ਜਾਂ ਕੁਛ ਵੀ, ਮੈਂ ਦੇਸ਼ ਦਾ ਜੁੜਾਲੀਆ ਜਲਾਲਾਬਾਦ ਤੋਂ ਕਰ ਰਿਹਾ, ਲੇਕਿਨ ਨਾਲ ਜੋ ਉਹਨੇ ਕਿਹਾ ਬਿਆਨ ਦਿੱਤਾ ਹੈ, ਉਹ ਸਾਡੇ ਜਿਹੜੇ ਸਮਾਜ ਨੂੰ ਹੈ ਬਹੁਤ ਚੁਭੇ ਨੇ ਵੀ ਇਹੋ ਜਿਹੀ ਗੱਲ ਕਰਨੀ ਉਹਦੇ ਵਾਸਤੇ ਸ਼ੋਭਾ ਨਹੀਂ ਦਿੰਦੀ।
ਜੀ ਜੀ। ਹੂੰ
ਜਦ ਕਿ ਉਹ ਇੱਕ ਐਡਾ ਉੱਚਾ ਲੀਡਰ ਹੈ, ਇੱਕ ਐਮਪੀ ਵੀ ਹੈ, ਉਹਨੂੰ ਇਹੋ ਜਿਹੇ ਲਫ਼ਜ਼ ਕਹਿਣੇ ਮਾੜੇ। ਮੈਂ ਤਾਂ ਸਮਝਦਾ ਸਾਡਾ ਸਾਰੇ ਲੋਕ ਜਿੰਨੇ ਵੀ ਸਮਾਜ ਦੇ ਨੇ ਜਾਂ ਦੂਸਰੇ ਲੋਕ ਨੇ, ਉਹਨਾਂ ਨੇ ਵੀ ਇਸ ਗੱਲ ਨੂੰ ਮਹਿਸੂਸ ਕੀਤਾ ਹੈ ਵੀ ਇਹੋ ਜਿਹੇ ਬਿਆਨ ਉਹਨੂੰ ਨਹੀਂ ਦੇਣੇ ਚਾਹੀਦੇ ਅਗਰ ਉਹ ਪੜ੍ਹਿਆ ਲਿਖਿਆ ਹੈ। ਇੱਕ ਸਰਦਾਰ ਬੂਟਾ ਸਿੰਘ ਜੀ ਜਿਹੜੇ ਕਿ ਸੱਤ ਅੱਠ ਵਾਰੀ ਮਤਲਬ ਕਿ ਐਮਪੀ ਵੀ ਬਣੇ ਨੇ, ਗ੍ਰਹਿ ਮੰਤਰੀ ਵੀ ਰਹਿ ਚੁੱਕੇ ਨੇ, ਰਾਜਪਾਲ ਵੀ ਰਹਿ ਚੁੱਕੇ ਨੇ, ਉਹਨਾਂ ਦੀ ਮਤਲਬ ਕਿ ਬੀਏ ਐਮਏ ਤੱਕ ਦੀ ਪੜ੍ਹਾਈ ਹੈ। ਮੇਰੇ ਖਿਆਲ ਤੇ ਇਹਦੀ ਦਸਵੀਂ ਦੀ ਪੜ੍ਹਾਈ ਵੀ ਨਹੀਂ ਜਿਹੜੀ ਕਿ ਇਹਨਾਂ ਨੇ ਇਹੋ ਜਿਹੇ ਬਿਆਨ ਦਿੱਤੇ ਨੇ। ਪੜ੍ਹਿਆ ਲਿਖਿਆ ਲੋਕ ਬੰਦਾ ਕੋਈ ਵੀ ਹੈ, ਉਹ ਆਪਣੀ ਸੋਚ ਸਮਝ ਕੇ ਵਿਚਾਰ ਕੇ ਗੱਲ ਕਰੇਗਾ। ਇੱਕ ਜਿਹੜਾ ਲੀਡਰ ਹੈ ਸਟੇਜ ਤੇ, ਉਹ ਹਰ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਗੱਲ ਕਰੇਗਾ, ਕਿਉਂਕਿ ਉਹਨੇ ਸਮਾਜ ਦੇ ਵਿੱਚ ਵਿਚਰਨਾ ਹੈ, ਸਮਾਜ ਦੀ ਗੱਲ ਕਰਨੀ ਹੈ। ਉਹਨਾਂ ਵਾਸਤੇ ਸਾਰੇ ਲੋਕ ਇੱਕੋ ਜਿਹੇ ਹੁੰਦੇ ਨੇ। ਪਰ ਮੈਂ ਬੜਾ ਹੈਰਾਨ ਹਾਂ ਕਿ ਉਹਦਾ ਦਿਮਾਗ ਕਿੱਥੇ ਗਿਆ ਵੀ ਜਦੋਂ ਸਾਡੀ ਵੋਟਾਂ ਤੇ ਐਸਸੀ ਐਸਟੀ ਜਿਹੜੀਆਂ ਵੋਟਾਂ ਨੇ ਉਹਨਾਂ ਨਾਲ ਕਾਂਗਰਸ ਜਿੱਤਦੀ ਹਮੇਸ਼ਾ। ਇਸ ਦਾ ਮਤਲਬ ਉਹ ਕਾਂਗਰਸ ਨੂੰ ਤੋੜ ਰਿਹਾ, ਕਾਂਗਰਸ ਨੂੰ ਮਤਲਬ ਕਿ ਪਿੱਛੇ ਕਰ ਰਿਹਾ। ਇਸ ਦਾ ਮਤਲਬ ਇਹ ਹੁਣ ਤਰਨ ਤਾਰਨ ਤੋਂ ਹੀ ਇਹ ਪਤਾ ਲੱਗ ਜਾਏਗਾ, ਜਿਹੜਾ ਕਿ ਗਿਆਰਾਂ ਤਰੀਕ ਨੂੰ ਇਲੈਕਸ਼ਨ ਆ ਰਿਹਾ ਹੈ, ਉਸ ਦੇ ਵਿੱਚ ਪਤਾ ਲੱਗ ਜਾਏਗਾ ਵੀ ਉਹਨਾਂ ਨੂੰ ਕਿੰਨੀਆਂ ਕੁ ਵੋਟਾਂ ਮਿਲਦੀਆਂ ਨੇ। ਮੈਂ ਕਹਿ ਰਿਹਾ ਸੀ ਵੀ ਉਹਨਾਂ ਨੂੰ ਇੱਥੇ ਪਤਾ ਲੱਗ ਜਾਏਗਾ ਕਿੰਨੀਆਂ ਕੁ ਵੋਟਾਂ ਮਿਲਦੀਆਂ ਨੇ। ਦੂਸਰੀ ਗੱਲ ਇਹ ਹੈ ਵੀ ਉਸ ਬੰਦੇ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਏ ਔਰ ਸਮਾਜ ਜਿਹੜਾ ਸਾਡਾ ਜਿੰਨਾ ਵੀ ਐਸਸੀ ਐਸਟੀ ਹੈ, ਉਸ ਦਾ ਬਾਈਕਾਟ ਕੀਤਾ ਜਾਵੇ, ਬਾਈਕਾਟ ਕਰਕੇ ਉਹਨੂੰ ਖੁੱਡੇ ਲਾਇਆ ਜਾਵੇ। ਔਰ ਮੈਂ ਦੂਸਰੀ ਇਹਨਾਂ ਦੀ ਜਿਹੜੀ ਵੀ ਹੈ, ਉਹਨਾਂ ਨੂੰ ਵੀ ਵੱਡੀ ਸੰਸਥਾ ਜਿਹੜੀ ਇਹਨਾਂ ਦੀ ਹੈ, ਜਿਵੇਂ ਕਿ ਰਾਹੁਲ ਗਾਂਧੀ ਹੈ ਜਾਂ ਕੋਈ ਸੋਨੀਆ ਗਾਂਧੀ ਹੈ ਜਾਂ ਸਾਡੇ ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਜੀ ਹੈਗੇ ਨੇ, ਉਹਨਾਂ ਨੂੰ ਚਾਹੀਦਾ ਇਸ ਬੰਦੇ ਨੂੰ ਇਸ ਤੋਂ ਪ੍ਰਧਾਨਗੀ ਤੋਂ Punjab ਦੇ ਵਿੱਚੋਂ ਕੱਢ ਦੇਣਾ ਚਾਹੀਦਾ। ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਾਂਗਾ।
ਜਿਸ ਜਿਸ ਤਰ੍ਹਾਂ ਟਿੱਪਣੀ ਕਰ ਦਿੱਤੀ ਜਾਂਦੀ ਹੈ, ਪਰ ਬਾਅਦ ਦੇ ਵਿੱਚ ਪਾਰਟੀ ਦੇ ਵੱਲੋਂ ਜਦੋਂ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਹੈ Punjab ਦੇ ਵੱਲੋਂ, ਜਨਤਾ ਦੇ ਵੱਲੋਂ, ਤਾਂ ਬਾਅਦ ਦੇ ਵਿੱਚ ਪਾਰਟੀ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਇਹ ਉਹਨਾਂ ਦਾ ਆਪਣਾ ਬਿਆਨ ਹੈ, ਇਹਦੇ ਨਾਲ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ।
ਜੈ ਭੀਮ। ਹਾਂਜੀ, ਦੇਖੋ, ਬਿਆਨ ਭਾਵੇਂ ਉਹਨਾਂ ਦਾ ਆਪਣਾ ਹੈ, ਲੇਕਿਨ ਸਮਾਜ ਨੂੰ ਠੇਸ ਪਹੁੰਚੀ ਨਾ ਇਸ ਗੱਲ ਦੀ। ਸਮਾਜ ਨੇ ਤਾਂ ਮਹਿਸੂਸ ਕੀਤਾ ਹੈ ਨਾ ਵੀ ਸਾਡੇ ਇੱਕ ਏਡੇ ਵੱਡੇ ਬਜ਼ੁਰਗ ਬੰਦਾ ਜਿਹੜਾ ਕਿ ਇਸ ਵਕਤ ਦੁਨੀਆ ਵਿੱਚ ਵੀ ਨਹੀਂ ਹੈ, ਉਸ ਦੀ ਹੋਈ ਟਿੱਪਣੀ ਕਰਨੀ ਮੈਂ ਤਾਂ ਸਮਝਣਾ ਬਹੁਤ ਬੁਰੀ ਗੱਲ ਹੈ, ਬਹੁਤ ਮਾੜੀ ਗੱਲ ਹੈਗੀ ਹੈ।
ਜੀ। ਤਾਂ ਬਿਲਕੁਲ ਇਹ ਸੀਗੇ ਆਪਣੇ ਐਸੇ ਭਾਈਚਾਰੇ ਦੇ ਆਗੂ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਇਹਨਾਂ ਦੇ ਵੱਲੋਂ ਜਿਹੜਾ ਉਹ ਰੋਸ ਦਿਖਾਇਆ ਜਾ ਰਿਹਾ ਹੈ। ਇਹ ਕਿ ਐਸੀ ਭਾਈਚਾਰੇ ਦੇ ਲੋਕ ਨੇ ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਆ ਔਰ ਜੋ ਪਿਛਲੇ ਦਿਨੀ ਜਿਹੜਾ ਰਾਜਾ ਵੜਿੰਗ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ, ਇੱਕ ਟਿੱਪਣੀ ਕੀਤੀ ਗਈ ਸੀ ਸਰਦਾਰ ਬੂਟਾ ਸਿੰਘ ਦੇ ਗ੍ਰਹਿ ਮੰਤਰੀ ਦੇ ਉੱਪਰ, ਤਾਂ ਉਸ ਤੋਂ ਬਾਅਦ ਜਿਹੜਾ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਔਰ ਐਸਸੀ ਕਮਿਸ਼ਨ ਦੇ ਵੱਲੋਂ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜਿਹੜਾ ਉਹ ਤਲਬ ਕਰ ਲਿਆ ਗਿਆ ਹੈ। ਪਲ ਪਲ ਦੀ ਅਪਡੇਟ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।